ਮੇਰੇ ਵਰਗੇ ਕਈ ਹੋਣਗੇ ਰੀਲਾਂ ਤੇ ਸਮਾਂ ਖਰਾਬ ਕਰਨ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ, ਨਾ ਵੀਰੋ, ਦਿਲ ਦੇ ਵਿੱਚ ਦਰਦ ਜਗਾਓ। ਦਰਦ ਤਾਂ ਹੋਵੇ ਨਾ ਥੋੜ੍ਹਾ ਬਹੁਤਾ ਯਾਰ, ਦਰਦ ਤਾਂ ਹੋਵੇ ਨਾ ਦਰਦ ਕਿ ਯਾਰ ਕਿੰਨਾ ਨੁਕਸਾਨ ਜਿਨ੍ਹਾਂ ਦਾ ਹੋਇਆ ਤੇ ਆਪਾਂ ਰੀਲਾਂ ਵੇਖਣ ਜੋਗੇ ਰਹਿ ਗਏ। ਨਹੀਂ, ਆਓ ਹੰਭਲਾ ਮਾਰੀਏ, ਉਹਨਾਂ ਨੌਜਵਾਨਾਂ ਦੇ ਨਾਲ ਤੁਰੀਏ, ਮਦਦ ਕਰੀਏ। ਨਾਲ ਨਹੀਂ ਜਾ ਸਕਦੇ ਤੇ ਪੈਸੇ ਦੀ ਮਦਦ ਕਰੀਏ, ਕੋਈ ਜੇ ਹੋਰ ਨਹੀਂ ਮਦਦ ਕਰ ਸਕਦੇ, ਪਿੰਡ ਦੇ ਵਿੱਚੋਂ ਦਾਣਾ ਪਾਣੀ ਇਕੱਠਾ ਕਰਾਉਣ ਦੀ ਮਦਦ ਕਰੀਏ। ਉਹ ਵੀ ਨਹੀਂ ਕਰ ਸਕਦੇ ਤੇ ਇੱਕ ਹੰਭਲਾ ਤਾਂ ਮਾਰੀਏ। ਜੇ ਕੁਝ ਵੀ ਨਹੀਂ ਕਰ ਸਕਦੇ ਤਾਂ ਇੱਕ ਅਰਦਾਸ ਤਾਂ ਕਰੀਏ, ਅਰਦਾਸ ਤਾਂ ਕਰੀਏ, ਮਾਲਕਾ ਕਿ ਛੇਤੀ ਇਹ ਮੁਸੀਬਤ ਨੂੰ ਠੱਲ ਪਾ ਦੇ ਤੇ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਬਲ ਬਖਸ਼ੇ। ਮਾਲਕ ਮਿਹਰ ਕਰੂਗਾ।